ਪੈਟਰੋਲ ਪਾ ਕੇ ਫੂਕ ਤੀ ਸਾਰੀ ਦੁਕਾਨ, ਮੋਟਰਸਾਈਕਲ ਤੇ ਆਏ ਮੁੰਡਿਆਂ ਨੇ ਕਰਤਾ ਕਾਂਡ, ਸੀਸੀਟੀਵੀ 'ਚ ਕੈਦ ਹੋਈ ਪੂਰੀ ਘਟਨਾ।
ਤਰਲਿਆਂ ਤੋਂ ਹੋਏ ਪਏ ਨੇ ਕੰਮ ਸਾਰੇ।
ਹਾਂ।
ਇੰਨਾ ਮਾੜੀ ਹਾਲਤ, ਇੱਕ ਚੀਜ਼ ਨਹੀਂ ਬਚੀ ਸਾਹਿਬ। ਪਹਿਲਾਂ ਤਾਂ ਬੰਦੇ ਫੜ ਰਹੇ ਕਿਹੜੇ ਨੇ।
ਹਾਂ।
ਇਸ ਤਰ੍ਹਾਂ ਤਾਂ ਫਿਰ ਸਾਰਿਆਂ ਨੂੰ ਖਤਰਾ ਹੈ।
ਹਾਂ, ਕਹਿੰਦੇ ਚੌਂਕੀਦਾਰ ਵੀ ਹੈਗਾ ਸੀ।
ਪਤਾ ਕਰ ਲਓ, ਇਹਦਾ ਹੁਣ ਕਰਨਾ ਚਾਹੀਦਾ ਪਤਾ।
ਹੂੰ।
ਹੁਣ ਪਤਾ ਲੱਗਿਆ ਆਏ ਆ, ਸਾਰਾ ਹੀ ਸੁਹਾਇਆ ਵਾ ਸੜ ਕੇ, ਕੀ ਰਹਿ ਗਿਆ ਉਹਨਾਂ ਵਿਚਾਰਿਆਂ ਦੇ।
ਹੂੰ।
ਦੁਕਾਨਦਾਰ ਦੀ ਪੱਚੀ ਪੱਚੀ ਸਾਲ ਦੀ ਮਿਹਨਤ ਏ, ਐਵੇਂ ਨਹੀਂ ਦੁਕਾਨਾਂ ਖੜੀਆਂ ਹੋ ਜਾਂਦੀਆਂ। ਮਿੰਟ 'ਚ ਸੁਆਹ ਹੋਇਆ।
ਹੂੰ। ਹੂੰ। ਬੰਦੇ ਦੀ ਜ਼ਿੰਦਗੀ ਭਰ ਦੀ ਪੂੰਜੀ ਖਤਮ ਹੋ ਗਈ।
ਆ ਜ਼ਿੰਦਗੀ ਭਰ ਦੀ। ਹਾਂ, ਕੀ ਵਜ੍ਹਾ ਸਾਹਿਬ ਲਾਓ। ਉਹ ਦੋ ਤਿੰਨ ਤਿੰਨ ਭਰਾ ਨੇ, ਫੈਮਲੀਆਂ ਨੇ ਚਾਰ ਚਾਰ, ਅਗਲਾ ਅੰਦਰ ਵੜ ਕੇ ਕੀ ਵੇਖਦਾ ਹੋਇਆ ਬੰਦਾ। ਭਾਲ ਬਾਈ ਕਰਨਾ ਚਾਹੀਦਾ ਕੋਈ।
ਇਹ ਰਾਤੀ ਦੋ ਢਾਈ ਵਜੇ ਦਾ ਟਾਈਮ ਸੀ, ਚੌਂਕੀਦਾਰ ਦਾ ਫੋਨ ਆਇਆ ਜੀ, ਕਹਿੰਦੇ ਅੱਗ ਲੱਗ ਗਈ ਦੁਕਾਨ ਤੇ। ਕੋਈ ਬੰਦੇ ਦੋ ਸੀ, ਉਹ ਲਾ ਗਏ ਨੇ ਜੀ।
ਹੂੰ, ਮੋਟਰਸਾਈਕਲ ਤੇ?
ਮੋਟਰਸਾਈਕਲ ਲੈ ਗਏ ਸੀ ਦੋ ਜਣੇ।
ਅੱਛਾ।
ਚੌਂਕੀਦਾਰ ਕਹਿੰਦਾ ਪਿਆ ਸੀ ਚੌਂਕੀ। ਫਿਰ ਰਾਤੀ ਆਏ ਆ, ਉਦੋਂ ਫਾਇਰ ਬ੍ਰਿਗੇਡ ਬੁਲਾਈ ਹੈ, ਅੱਗ ਸਾਰੀ ਲੱਗ ਗਈ, ਮਤਲਬ ਨੁਕਸਾਨ ਬਹੁਤ ਹੋ ਗਿਆ।
ਇਹ ਕਾਹਦੀ ਦੁਕਾਨ ਸੀ?
ਇਹ ਕੱਪੜਿਆਂ ਦੀ ਦੁਕਾਨ ਸੀ।
ਇਹ ਕੱਪੜੇ ਦੀ ਦੁਕਾਨ ਸੀ, ਸਾਰੀ ਖਤਮ ਹੋ ਗਈ।
ਹਾਂਜੀ, ਸਾਰੀ ਸੜ ਗਈ, ਬਹੁਤ ਨੁਕਸਾਨ ਹੋਇਆ। ਪ੍ਰਸ਼ਾਸਨ ਨੂੰ ਮੰਗ ਕਰਦੇ ਆ ਜੀ, ਇਹਨੂੰ ਕੁਛ ਮਦਦ ਸਹਾਇਤਾ ਕੀਤੀ ਜਾਵੇ, ਕੋਈ ਬੰਦਿਆਂ ਦੇ ਜਿਹੜੇ ਨੇ ਉਹਨਾਂ ਨੂੰ ਭਾਲ ਕੀਤੀ ਜਾਵੇ।
ਸਹਾਇਤਾ ਕੀਤੀ ਜਾਵੇ।
ਜੀ ਮੇਰੇ ਭਤੀਜਿਆਂ ਦੀ ਦੁਕਾਨ ਸੀ, ਕੱਪੜੇ ਦੀ ਦੁਕਾਨ ਸੀ ਜੀ।
ਹੂੰ। ਕੀ ਘਟਨਾ ਹੋਈ ਹੈ?
ਇਹਦੀ ਰਾਤ ਨੂੰ ਸਾਨੂੰ ਕੋਈ ਢਾਈ ਵਜੇ ਤੋਂ ਬਾਅਦ ਫੋਨ ਆਉਂਦਾ ਸਾਹਿਬ ਜੀ ਚੌਂਕੀਦਾਰ ਦਾ ਵੀ ਤੁਹਾਡੀ ਦੁਕਾਨ ਨੂੰ ਅੱਗ ਲੱਗ ਗਈ ਹੈ।
ਹੂੰ।
ਜਦੋਂ ਅਸੀਂ ਇੱਥੇ ਆਉਂਦੇ ਹਾਂ ਜੀ, ਅੱਗ ਬਹੁਤ ਜ਼ਿਆਦਾ ਤੇਜ਼ੀ 'ਚ ਲੱਗੀ ਹੁੰਦੀ ਹੈ। ਉਧਰ ਫਿਰ ਬ੍ਰਿਗੇਡ ਨੂੰ ਫੋਨ ਕਰਦੇ ਹਾਂ, ਉਹ ਆ ਜਾਂਦੇ ਆ ਜੀ। ਉਹਨਾਂ ਨੇ ਬੜਾ ਜ਼ੋਰ ਜ਼ੋਰ ਲਾ ਕੇ ਅੱਗ ਨੂੰ ਬੁਝਾਇਆ ਜੀ। ਚਾਰ ਘੰਟੇ ਲੱਗ ਗਏ ਅੱਗ ਨੇ, ਚਾਰ ਗੱਡੀਆਂ ਪਾਣੀ ਦੀਆਂ ਲੱਗ ਗਈਆਂ ਜੀ।
ਹੂੰ। ਕਿਵੇਂ ਲੱਗੀ, ਕੋਈ ਪਤਾ?
ਚੌਂਕੀਦਾਰ ਦੇ ਕਹਿਣ ਦੇ ਮੁਤਾਬਕ ਹੈ ਜੀ ਵੀ ਦੋ ਮੁੰਡੇ ਆਉਂਦੇ ਆ, ਉਹ ਉਹ ਕੋਈ ਚੀਜ਼ ਪੈਟਰੋਲ ਵਗੈਰਾ ਸੱਟਦੇ ਆ, ਤੀਲੀ ਖਿੱਚ ਕੇ ਮੈਂ ਉਹਨਾਂ ਦੇ ਮਗਰ ਭੱਜਣਾ, ਉਹ ਮਤਲਬ ਕਿ ਆਰ ਵਾਲੀ ਸਾਈਡ ਨੂੰ ਚਲੇ ਜਾਂਦੇ।
ਕਿੰਦੇ ਤੇ ਆਂਦੇ?
ਮੋਟਰਸਾਈਕਲ 'ਤੇ ਕਹਿੰਦਾ ਜੀ।
ਅੱਛਾ, ਇਹ ਢਾਈ ਵਜੇ ਦੀ ਘਟਨਾ ਹੈ?
ਹਾਂਜੀ, ਢਾਈ ਵਜੇ ਦੀ।
ਅੱਛਾ, ਕਿੰਨਾ ਕੀ ਕੋਈ ਸੀਗਾ ਅੰਦਰ ਆਪਣੇ?
ਆਪਣੇ ਜੀ ਕੱਪੜਾ ਸੀਗਾ ਜੀ।
ਅੱਛਾ, ਤਿੰਨੇ ਮੰਜ਼ਲਾਂ ਤੇ?
ਹਾਂਜੀ, ਤਿੰਨਾਂ ਮੰਜ਼ਿਲਾਂ 'ਤੇ ਜੀ।
ਤੇ ਅਹ, ਅੱਗ ਤਿੰਨਾਂ ਤੇ ਲੱਗੀ ਇੱਕ ਥਾਂ ਤੇ ਹੀ?
ਨਹੀਂ, ਤਿੰਨਾਂ 'ਤੇ ਜੀ, ਕੰਪਲੀਟ ਸੜ ਕੇ ਸੁਆਹ ਹੋ ਗਿਆ ਜੀ ਸਭ ਕੁਛ।
ਸਾਰਾ ਕੁਝ। ਕਿੰਨੇ ਕੁ ਦਾ ਨੁਕਸਾਨ ਹੋ ਗਿਆ ਹੋਣਾ?
ਦੇਖ ਲਓ, ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੇ ਦਾ ਹੋ ਗਿਆ ਹੋਵੇਗਾ।
ਹੂੰ। ਕੀ ਨਾਂ ਹੈ ਤੁਹਾਡਾ?
ਓਮ ਪ੍ਰਕਾਸ਼।
ਆਈ ਭਾਈ।